ਆ ਭਗਵੰਤ ਮਾਨ ਜਿਹੜਾ ਜਿਮਨੀ ਚੋਣ ਦੇ ਵਿੱਚ ਉਹਨਾਂ ਦਾ ਵਿਰੋਧ ਕਰਨ ਵਾਸਤੇ ਜਿਹੜਾ।
ਭਗਵੰਤ ਮਾਨ ਸਰਕਾਰ ਮੁਰਦਾਬਾਦ! ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੁਰਦਾਬਾਦ! ਚੌਂਕ 'ਚ ਬੈਠਾ ਝੂਠ ਬੋਲ ਰਿਹਾ ਉਹ।
ਓਏ, ਉਹਨੇ ਇਧਰੋਂ ਹੀ
ਚੌਂਕ 'ਚ ਖੜੋਤਾ ਝੂਠ ਬੋਲ ਰਿਹਾ। ਕੋਈ ਨਹੀਂ, ਕੋਈ ਨਹੀਂ, ਖਲੋ ਜਾਂਦੇ ਆ, ਖਲੋ ਜਾਂਦੇ, ਖਲਾ ਸਰ, ਆਓ ਯਾਰ।
ਗੱਲ ਇਹ ਹੈ, ਜੇ ਤੁਸੀਂ ਨਾ ਸਮਝਾਓਗੇ।
ਮੈਂ ਸਮਝਾ ਸਾਰਾ ਕੁਝ ਸਮਝਾ ਲਿਆ, ਸਾਰਾ ਕੁਝ। ਮੇਰੀ ਗੱਲ ਸੁਣ, ਪਹਿਲਾਂ ਸਾਰਾ ਕੁਝ ਸਮਝਾ ਦੇ। ਸਾਰਾ ਕੁਝ ਸਮਝਾ ਦੇ। ਤੁਹਾਡਾ ਵਿਹਾਰ ਠੀਕ ਨਹੀਂ ਗਾ। ਸਵੇਰ ਦੀਆਂ ਧੀਆਂ ਤੋਂ ਗ੍ਰਿਫਤਾਰ ਕੀਤੀਆਂ, ਭਰਾ ਗ੍ਰਿਫਤਾਰ ਕੀਤੇ ਆ। ਹੁਣ ਕੀ ਕਰ ਯਾਰ, ਤੂੰ ਧੱਕੇ ਮਾਰੇ ਜ਼ਿਆਦਾ।
ਧੱਕੇ ਨਹੀਂ ਮਾਰਦਾ ਮੈਂ। ਉਹ ਗੱਲ ਤੇ ਸੁਣ ਲੈ ਮੇਰੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਤੇਰਾ ਬੇੜਾ ਗਰਕ। ਕਿਸਾਨਾਂ ਮਜ਼ਦੂਰਾਂ ਦੀਆਂ ਪੱਗਾਂ ਲਾਹੁਣ ਵਾਲਿਆ, ਤੇਰਾ ਰਵੇ ਕੱਖ ਨਾ। ਕਿਸਾਨਾਂ ਮਜ਼ਦੂਰਾਂ ਦੀਆਂ ਪੱਗਾਂ ਲਾਹੁਣ ਵਾਲਿਆ, ਤੇਰਾ ਰਵੇ ਕੱਖ ਨਾ। ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਰਨ ਤਾਰਨ ਜਾਣ ਕੇ ਝੂਠ ਬੋਲਣ ਵਾਲਾ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦੀਆਂ ਗ੍ਰਿਫਤਾਰੀਆਂ ਕਰਨ ਵਾਲੇ ਦਾ ਬੇੜਾ ਗਰਕ। ਮਾਵਾਂ ਭੈਣਾਂ ਨੂੰ ਧੱਕੇ ਮਰਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮਾਵਾਂ ਭੈਣਾਂ ਦੀਆਂ ਚੁੰਨੀਆਂ ਲੁਹਾਉਣ ਵਾਲਾ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ! ਆ ਵੇਖੋ, ਭਗਵੰਤ ਮਾਨ ਨੇ ਭਰਾ ਦੇ ਨਾਲ ਭਰਾ ਲੜਾਏ ਪਏ ਆ। ਮਾਵਾਂ ਭੈਣਾਂ ਦੀਆਂ ਚੁੰਨੀਆਂ ਲੁਹਾਈਆਂ ਜਾ ਰਹੀਆਂ, ਵੇਖੋ।
ਮੁਰਦਾਬਾਦ, ਮੁਰਦਾਬਾਦ! ਟਰਾਲੀ ਚੋਰ ਮੁਰਦਾਬਾਦ! ਟਰਾਲੀ ਚੋਰ ਮੁਰਦਾਬਾਦ! ਟਰਾਲੀ ਚੋਰ ਮੁਰਦਾਬਾਦ!